ਹੁਣ ਬੋਲੋ।
ਬੇਬਾਕੀ ਮੇਰੀ ਜਦ ਦੀ ਦਫਨ ਹੋ ਗਈ, ਜ਼ਿੰਦਗੀ ਸਮਝੌਤਾਵਾਦੀ ਹੋ ਗਈ।
ਕਿਆ ਬਾਤ!
ਕਿਆ ਬਾਤ ਹੈ, ਕਹਿੰਦੇ ਹੈ ਨਾ ਕਿਵੇਂ ਡੂੰਘੀ ਬਾਤ ਮਾਰੀ ਹੈ।
ਹਰ ਕਿਸੇ ਦਾ ਹੌਸਲਾ ਨਹੀਂ, ਆਪੇ ਸਹੇੜੇ ਭੁੱਖ ਨੂੰ।
ਹਾਂ ਹਾਂ ਹਾਂ।
ਦੋਸਤਾਂ ਨੂੰ ਦੇਖ ਕੇ ਲੱਜਤ ਵੀਰਾਨੀ ਹੋ ਗਈ।
ਹਾਂ ਹਾਂ।
ਓਕੇ।
ਉੱਠੋ ਵਤਨ ਦੇ ਵਾਰਸੋ, ਛੱਡੋ ਭੁਲੇਖੇ ਭਰਮ। ਉੱਠੋ ਵਤਨ ਦੇ ਵਾਰਸੋ, ਛੱਡੋ ਭੁਲੇਖੇ ਭਰਮ, ਲੀਡਰਾਂ ਨੂੰ ਦੇਖ ਕੇ ਲੱਜਤ ਵੀਰਾਨੀ ਹੋ ਗਈ।
ਓਹੋ, ਕਿਆ ਬਾਤ ਹੈ, ਸਿਰੇ ਲਾਤੀ ਗੱਲ ਹੈ ਜੀ।
ਮੇਰਾ ਸਰੂਪ ਧੁੰਦਲਾ, ਬੱਚਿਆਂ 'ਚ ਜੇ ਪ੍ਰਕਾਸ਼ ਹੈ, ਤੁਰਦਾ ਹੈ ਦਿਸਦਾ ਕਾਫਲਾ, ਲੱਜਤ
ਵੀਰਾਨੀ ਹੋ ਗਈ।
ਲੱਜਤ ਹੈ, ਮੇਰਾ ਸਰੂਪ ਧੁੰਦਲਾ, ਬੱਚਿਆਂ 'ਚ ਜੇ ਪ੍ਰਕਾਸ਼ ਹੈ, ਚਲਦਾ ਹੈ ਦਿਸਦਾ ਕਾਫਲਾ, ਮੰਜ਼ਿਲ ਸੁਹਾਣੀ ਹੋ ਗਈ।
ਮੰਜ਼ਿਲ ਸੁਹਾਣੀ ਹੋ ਗਈ।
ਕਿਆ ਬਾਤ!
ਦੇਖ ਲਓ ਬੱਚੇ। ਸਰ, ਤੁਸੀਂ ਲਿਖੋ, ਲਿਖ ਸਕਦੇ ਹੋ, ਤੁਸੀਂ ਪਤਾ ਰੀਕਲੈਕਟ ਕਰਕੇ ਨਾ ਲਿਖੋ ਇਹਨਾਂ ਨੂੰ।
ਹਾਂ, ਮੈਂ ਮਤਲਬ ਉਹ ਉਹੀ ਸੁਸਤੀ ਆ, ਵਧੀਆ ਮਤਲਬ ਮੇਰੇ ਲੇਖ ਤਾਂ ਤੁਸੀਂ ਪੜ੍ਹੇ ਹੋਣਗੇ, ਛਪੇ ਨੇ।
ਲੇਖ ਮੈਂ ਨਹੀਂ, ਮੈਂ ਤਾਂ ਉਦੋਂ ਛੋਟਾ ਸੀਗਾ ਜੀ।
ਅੱਛਾ।
ਮੈਂ ਤਾਂ ਉਦੋਂ ਛੋਟਾ ਸੀਗਾ।
ਮੈਂ ਮਤਲਬ 5-10 ਲੇਖ ਛਪੇ ਨੇ।
ਇਹ ਕਿਹੜੇ ਕਿਹੜੇ ਮਸਲਿਆਂ ਤੇ ਲਿਖਿਆ ਜੀ ਤੁਸੀਂ?
ਆਹੀ ਪੋਲੀਟੀਕਲ ਹੀ ਹੈ। ਜਲੰਧਰ ਜਿਹੜਾ ਜਾਂ ਕਿਸੇ ਦਾ ਜਵਾਬ ਦੇ, ਕਿਸੇ ਨੇ ਗਲਤ ਲਿਖਿਆ ਉਹਦੇ ਤੇ।
ਉਹਦੇ ਤੇ ਟਿੱਪਣੀ ਜਾਂ ਆਪਦੇ ਵਿਚਾਰ।
ਹਾਂ, ਟਿੱਪਣੀ।
ਉਹ ਚਿੱਠੀ ਮੇਰੇ ਕੋਲ ਹੈ ਜਿਹੜੀ ਤੁਸੀਂ ਲਿਖੀ ਸੀ ਨਾ, ਚਿੱਠੀ ਮੇਰੇ ਕੋਲ ਹੈ ਛਪੀ ਹੋਈ ਅਖਬਾਰ 'ਚ।
ਕਿਹੜੀ?
ਜਿਹੜੀ ਤੁਸੀਂ ਉਹ ਇਹਦੀ ਬਲਬੀਰ ਪਰਵਾਨੇ ਦੀ ਕਿਤਾਬ ਬਾਰੇ ਲਿਖੀ ਸੀ ਨਾ।
ਅੱਛਾ।
ਹਾਂ, ਉਹ ਚਿੱਠੀ ਮੇਰੇ ਕੋਲ ਹੈਗੀ, ਤੁਹਾਨੂੰ ਭੇਜੂਗਾ।
ਪੰਜਾਬ ਵਿੱਚ ਨਕਸਲਬਾੜੀ ਲਹਿਰ।
ਹਾਂ। ਉਹ ਤੇ ਸਰ ਨੇ ਟਿੱਪਣੀ ਕੀਤੀ ਨਾ ਇਹਨਾਂ ਨੇ ਵੀ ਇਹ 'ਚ ਇਨਫੋਰਮੇਸ਼ਨ ਠੀਕ ਨਹੀਂ, ਕਰੈਕਟ ਨਹੀਂ ਹੈਗੀ।
ਅੱਛਾ।
ਹਾਂ, ਉਹ ਪੂਰੀ ਐਡੀ ਵੱਡੀ ਚਿੱਠੀ ਹੈ ਜੀ। ਨਵੇਂ ਜ਼ਮਾਨੇ ਪੂਰੀ ਛਾਪੀ ਉਹ।
ਅੱਛਾ ਅੱਛਾ।
ਹਾਂ।
ਤੇ ਤੁਹਾਨੂੰ ਡੇਟ ਦਾ ਪਤਾ ਹੈ?
ਥੋੜ੍ਹੀ ਚਾਹ ਲੈਣ ਦਿਓ। ਤੁਸੀਂ ਇੱਧਰ ਆ
ਕੋਈ ਨਹੀਂ, ਚਾਹ ਨਹੀਂ, ਨਹੀਂ, ਮੈਂ ਸਾਹਮਣੇ ਬੈਠਾ ਸੀ ਇਹਨਾਂ ਦੇ।
ਨਾ, ਉਹ ਤਾਂ ਮੇਰੇ ਕੋਲ ਹੈਗੀ ਹੈ, ਉਹ ਚਿੱਠੀ ਤਾਂ ਮੇਰੇ ਕੋਲ ਹੈਗੀ, ਅਖਬਾਰ ਦੀ ਕਟਿੰਗ ਹੀ ਹੈ।
ਉਹਦੀ ਕਾਪੀ ਦਿਓ ਮੈਨੂੰ।
ਹਾਂ, ਅਖਬਾਰ ਦੀ ਕਟਿੰਗ ਹੈ ਆਪਣੇ ਕੋਲ ਪੂਰੀ ਉਹ। ਅੱਛਾ, ਉਹ ਤਾਂ ਹੁਣ ਇਹਨੇ ਪਰਵਾਨੇ ਜਿਹੜੇ ਨਵਾਂ ਐਡੀਸ਼ਨ ਹੈ ਉਹਦੇ ਵਿੱਚ ਛਾਪ।
ਆਪਾਂ ਕੋਸ਼ਿਸ਼ ਕਰਾਂਗੇ ਨਾ ਇਹਨਾਂ ਦਾ ਮਤਲਬ ਟੋਟਲ।
ਹਾਂਜੀ, ਇੱਕ ਤੋਂ ਲੇਖ ਲੂਖ ਲੱਭ ਜਾਣ।
ਹਾਂ, ਜਾਂ ਉਹਦੇ ਤੇ ਇੱਕ ਆਰਟੀਕਲ ਇਹਨਾਂ ਦੇ ਬਾਰੇ ਬਣਾ ਕੇ ਨਾ।
ਨਾ, ਉਹ ਤਾਂ ਜੀ ਅੰਡਰਸਟੂਡ ਹੀ ਹੈ। ਦੇਖੋ, 64 ਤੋਂ ਲੈ ਕੇ 67 ਤੱਕ ਦੇ ਤਾਂ ਲੋਕ ਲਹਿਰ ਨੇ। ਉਹਨਾਂ 'ਚ ਹੋਣਗੀਆਂ। 67 ਤੋਂ ਮਗਰ ਤਾਂ ਇਹਨਾਂ ਨੇ ਲੋਕ ਲਹਿਰ ਦੀ ਕੋਈ ਛਾਪੀ ਨਹੀਂ।
ਮੈਂ ਉਹੀ ਕਹਿ ਰਿਹਾ ਮੈਂ ਕਿਹਾ ਜੇ ਇਹਨਾਂ ਨੂੰ ਸਾਲ ਦਾ ਪਤਾ ਲੱਗ ਜਾਏ ਤਾਂ ਫਾਈਲਾਂ ਪਈਆਂ ਉੱਥੇ ਇਹਨਾਂ ਨਵੇਂ ਜ਼ਮਾਨੇ ਜਲੰਧਰ।
3 ਸਾਲ ਦੀ ਨੇ ਨਾ। ਉਹ ਤਾਂ ਪਹਿਲਾਂ ਵੀਕਲੀ ਸੀ ਨਾ।
ਹਾਂ।
ਲੋਕ ਲਹਿਰ ਤਾਂ ਕੱਢਣਾ ਸੌਖਾ ਹੀ ਹੈ। 64 ਦੇ ਬਾਅਦ ਹੀ ਸ਼ੁਰੂ ਹੋਇਆ ਨਾ ਅਖਬਾਰ ਤਾਂ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਲੋਕ ਲਹਿਰ ਤਾਂ। 64 ਤੋਂ 67 ਤੱਕ, 67 ਤੋਂ ਬਾਅਦ ਜਦੋਂ ਇਹ ਪਾਰਟੀ ਛੱਡ ਗਏ, ਉਦੋਂ ਤਾਂ ਉਹਨਾਂ ਨੇ ਕੀ ਛਾਪਣੀ ਸੀ?
ਲੋਕ ਲਹਿਰ ਦਾ ਕੋਈ ਕੰਟੈਕਟ 'ਚ ਹੈਗਾ? ਕਿਉਂਕਿ ਨਵੇਂ ਜ਼ਮਾਨੇ ਨਾਲ ਤਾਂ ਮੇਰਾ ਵਾਹ ਹੈਗਾ।
ਲੋਕ ਲਹਿਰ ਦਾ ਲੰਬਰ ਸਿੰਘ ਤੱਗੜਾ।
ਅੱਛਾ।
ਅੱਜ ਕੱਲ੍ਹ।
ਨਹੀਂ, ਇਹਨਾਂ ਦਾ ਰਿਕਾਰਡ ਕਿੱਥੋਂ ਉਪਲਬਧ ਹੋ ਸਕਦਾ?
ਉੱਥੇ ਜਲੰਧਰ ਹੈ।
ਅੱਛਾ।
ਹਾਂ, ਜਲੰਧਰ ਤੱਗੜਾ ਮੇਰੇ ਕੋਲ ਨਹੀਂ, ਹੈਗਾ ਜੀ।
ਨਹੀਂ, ਦਫ਼ਤਰ ਤਾਂ ਬੰਦ ਕਰਤਾ ਸੀ ਇਹਨਾਂ ਨੇ। ਹੈਗਾ?
ਹਾਂ।
ਅੱਛਾ।
ਤੱਗੜ ਦਾ ਮੇਰੇ ਕੋਲ ਨੰਬਰ ਹੈਗਾ, ਉਹਨੂੰ ਪੁੱਛ ਲਿਓ।
ਠੀਕ, ਠੀਕ ਹੈ। ਇੱਕ ਮਤਲਬ ਲਾਸਟ ਗੱਲ ਆ ਜੀ, ਵੀ ਹੁਣ ਇਸ ਟਾਈਮ ਦੇ ਉੱਤੇ ਤੁਸੀਂ ਕੀ ਮਤਲਬ ਇਹਨਾਂ ਜਿਹੜੇ ਕਾਮਰੇਡ ਕੰਮ ਕਰ ਰਹੇ ਨੇ, ਉਹਨਾਂ ਨੂੰ ਕੋਈ ਸੁਝਾਅ ਦੇਣਾ ਚਾਹੋਗੇ?
ਦੇਖੋ,
ਕਿਉਂਕਿ ਹਾਲਾਤ ਤਾਂ ਦੇਖੋ ਮਾੜੇ ਤੋਂ ਮਾੜੇ ਹੁੰਦੇ ਜਾ ਰਹੇ ਨੇ। ਹੁਣ ਵੀ ਆ ਕਿਸਾਨ ਘੋਲ ਦੇ ਉੱਤੇ 5 ਤਰੀਕ ਨੂੰ ਡੰਡਾ ਵਾਹਿਆ ਇਹਨਾਂ ਨੇ, ਪਹਿਲਾਂ ਵੀ ਲਗਾਤਾਰ ਮਸਲੇ ਤਾਂ ਹੱਲ ਹੋਏ ਨਹੀਂ ਲੋਕਾਂ ਦੇ।
ਨਹੀਂ, ਅਸਲ 'ਚ ਜਿੰਨੀ ਦੇਰ ਪਾਰਟੀ ਦੇ ਆਪਣੀ ਸੋਚ ਹੈ, ਉਹ ਭੰਬਲ ਭੂਸੇ ਚੋਂ ਬਾਹਰ ਨਹੀਂ ਨਿਕਲਦੇ, ਕੰਮ ਚਲਾਊ ਡੰਗ ਟਪਾਊ ਜਿਹਾ ਕੰਮ ਹੈ, ਉਨੀ ਦੇਰ ਕੁਛ ਨਹੀਂ ਹੁੰਦਾ।
ਮਤਲਬ ਉਹਨਾਂ ਨੂੰ ਸਪਸ਼ਟ ਲਾਈਨ ਅਖਤਿਆਰ ਕਰਨੀ
ਸਪਸ਼ਟ ਲਾਈਨ ਅਖਤਿਆਰ ਕਰਨੀ ਚਾਹੀਦੀ ਹੈ, ਕਰੋ ਜਾਂ ਮਰੋ ਵਾਲਾ।
ਬੇਟੇ ਲੈ ਜਾਓ ਪੁੱਤਰ।
ਜਿਹੜਾ ਪੁਰਾਣਾ ਸਿਸਟਮ ਸੀ, ਉਹਦੇ ਤੇ ਵੀ ਜੋ ਮਰਜ਼ੀ ਹੋ ਜੇ। ਤਾਂ ਬਾਕੀ ਜੇ ਸਮਝੌਤਾਵਾਦੀ ਜਿਹੜਾ ਉਹ ਹੈ, ਵਕਤ ਕੱਟਣਾ ਵੀ ਬੱਲੇ ਬੱਲੇ ਜਿੰਦਾਬਾਦ ਬਸ, ਉਹ ਮਾਮਲਾ ਜਿਹੜਾ।
ਉਹ ਮਾਮਲਾ ਗੜਬੜ ਹੈ, ਸਹੀ ਗੱਲ ਹੈ ਬਿਲਕੁਲ। ਨਾ ਵੀ।